ਲਓ ਵੀ ਹੈਰੀ ਅੰਦਰ ਦੁਕਾਨ ਤੇ ਸੀ ਤੇ ਇੱਥੇ ਆ ਗਿਆ ਦੁਕਾਨੇ ਸੱਪ। ਸੱਪ ਵੀ ਬਹੁਤ ਤਕੜਾ ਆ ਤੇ ਹੈਰੀ ਅੰਦਰ ਵਾ। ਮੈਨੂੰ ਤਾਂ ਆਪ ਡਰ ਲੱਗਦਾ, ਬਹੁਤ ਤਕੜਾ ਸੱਪ ਆ। ਹੈਰੀ ਅੰਦਰ ਫਸਿਆ ਸੀਗਾ, ਸ਼ੁਕਰ ਕਰ ਇਹਨੇ ਦੇਖ ਲਿਆ। ਮੋਟਰਸਾਈਕਲ ਰਾਤੀਂ ਅਸੀਂ ਅੰਦਰ ਖੜ੍ਹਾ ਕਰ ਗਏ ਤੇ ਇਹ ਪਤਾ ਨਹੀਂ ਕਿੱਧਰ ਦੀ ਵੜ ਕੇ ਆ ਗਿਆ ਤੇ ਮੋਟਰਸਾਈਕਲ ਤੇ ਚੜ੍ਹਿਆ ਸੀ ਤੇ ਨਟ ਕੱਸਣ ਡਿਆ ਸੀ। ਇਹ ਵੀ ਬਾਬੇ ਨੇ ਮਿਹਰ ਕਰਤੀ। ਵਿੱਕੇ ਨੂੰ ਕਹਿਣਾ ਮੈਂ ਨਾ, ਕਰਨ ਕੂਰਨ ਨੂੰ ਭੇਜ, ਬਹੁਤ ਤਕੜਾ ਆ ਇਹ ਤਾਂ। ਇਹ ਆਇਆ ਕਿਵੇਂ ਦੀ ਹੋਊਗਾ? ਉਹ ਮੈਂ ਕਿਹਾ ਆਇਆ, ਇਹ ਤਾਂ ਕਾਫੀ ਤਕੜਾ, ਬਾਂਹ ਜਿੱਡਾ। ਓਕੇ। ਬਾਹਰੋਂ ਆਇਆ, ਬਾਹਰੋਂ। ਉਹ ਸੰਦੂਕ ਦੇ ਵਿੱਚ ਵੜ ਗਿਆ ਹੈ। ਇਹ ਛੋਟਾ ਨੀਗਾ ਸਾਲਾ, ਬਾਂਹ ਤੋਂ ਵੱਡਾ ਆ। ਮਾਰਨਾ ਨੀਗਾ ਆਪਾਂ।
ਮੈਂ ਉਹੀ ਕਹਿੰਦਾ, ਮੈਂ ਕਿਹਾ ਮਾਰੀਂ ਨਾ।
ਬਾਬੇ ਲਿਫਾਫੇ ਲੂਫੇ ਦੇ ਨਹੀਂ ਚੜ੍ਹਿਆ ਨਾ, ਉਹ ਝਾੜੂ ਦੇ ਵਿੱਚ ਵਾ ਉਹ ਉੱਥੇ। ਉਹਦੇ, ਉਹਦੇ। ਹੈਗਾ ਵੀ ਬਹੁਤ ਵੱਡਾ।
ਬਾਹਰ ਥੱਲੇ ਵੀ ਆ, ਟਾਇਲ ਲੱਗੀ ਹੈ ਥੱਲੇ ਵੀ।
ਪਹਿਲਾਂ ਝਾੜੂ ਕੱਢ ਲੈ ਬਾਹਰ।
ਹਾਂ, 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 ਹਾਂ। ਆ, ਓਏ।
ਉਹ ਨਾ ਇੱਧਰ ਨੂੰ ਕਰ ਲੈ, ਬਾਹਰ ਨੂੰ ਨਿਕਲ ਲੈਣ ਦੇ ਇਹਨੂੰ।
ਬਾਹਰ ਨੂੰ ਕੱਢਣ।
ਉਹ ਤੂੰ ਪਰੇ ਹੋ ਜਾ ਸਾਲਾ, ਹੋਰ ਨਾ।
ਨਹੀਂ, ਸੱਪ ਆ।
ਬਾਂਹ ਜਿੱਡਾ, ਬਹੁਤ ਤਕੜਾ।
ਪਤਾ ਨਹੀਂ ਕਿੱਦਾਂ ਆ ਗਿਆ।
ਇਹਨੂੰ ਝਾੜੂ ਨਾ, ਏਦਾਂ ਨਾ ਕਰ, ਝਾੜੂ। ਝਾੜੂ ਵਾਲੇ ਤਾਂ ਉਹ ਖਿੱਚ ਜਾਣਾ ਉਹਨੇ।
ਚੱਲ ਜਾਣਾ।
ਮੈਂ ਕੀ ਕਹਿਣਾ? ਹਾਂਜੀ। ਏਦਾਂ ਖਿੱਚ ਜਾਣਾ, ਬਾਹਰ ਆ ਲੈਣ ਦੇ ਇੱਧਰ ਨੂੰ, ਤੂੰ ਝਾੜੂ ਖਿੱਚ ਲੈ।
ਹਾਂ, ਆ ਗਿਆ, ਆ ਗਿਆ।
ਉਹ ਦੇ, ਆ ਲੈ।
ਆ ਲੈਣ ਦੇ, ਆ ਲੈਣ ਦੇ। ਕਾਲਾ ਅੱਜ ਇਹਦਾ ਵੀ ਐਤਵਾਰ ਆ।
ਉਹ ਨੱਪਾਂ ਸਾਈਡ ਦਾ ਕਿ ਨਹੀਂ?
ਨਹੀਂ, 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 ਬਾਹਰ ਆ ਲੈਣ ਦੇ ਪਹਿਲਾਂ।
ਬਾਹਰ ਆ ਲੈਣ ਦੇ ਇਹਨੂੰ।
ਕਰਦੇ ਨਿਕਲ ਜਾ।
ਠੀਕ ਆ।
ਜਾਣਾ ਨਹੀਂ, ਜਾਣਾ ਦੇ।
ਹਾਂ, ਰੌਲਾ ਨਾ ਪਾਓ, ਰੌਲਾ ਨਾ ਪਾਓ। ਨਹੀਂ, ਨਹੀਂ, ਨਹੀਂ। ਇੱਧਰ।
ਨਹੀਂ, ਨਹੀਂ, ਹੁਣ ਨਹੀਂ ਉਹਨੇ ਆਉਣਾ ਜੀ।
ਨਾ, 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 ਮੁੜੇ ਆਉਣਾ। ਇੱਧਰ ਦੀ ਕਰ, ਬੂਹਾ ਢੋਹ ਦੇ, ਬੂਹਾ ਢੋਹ ਦੇ ਖਿੱਚ ਕੇ।
ਗਿਆ, ਗਿਆ। ਨਾ।
ਮੈਂ ਬੰਨ੍ਹਣਾ ਈ ਪੁੱਛੋਂ ਪਿੱਛੋਂ।
ਨਹੀਂ, ਨਹੀਂ, ਜਾਣਾ ਦੇ, ਜਾਣਾ ਦੇ।
ਕਿੱਡਾ ਵੱਡਾ।
ਘਰੇ ਨਾ ਚੱਲ ਜਾਵੇ ਨਾ।
ਨਹੀਂ, ਨਹੀਂ। ਜਾਣਾ ਦੇ, ਜਾਣਾ ਦੇ।
ਹੋਰ ਚ ਵੜ ਜਾਣਾ ਉਹਨੇ।
ਇਹਨੂੰ ਮਾਰੀਂ ਨਾ, ਬਸ ਜਾਣਾ।
ਨਹੀਂ ਮਾਰਦਾ, ਮੈਂ ਸਦਾਈ ਨਹੀਂ।
ਨਹੀਂ ਯਾਰ।
ਬਾਹਲਾ ਵੱਡਾ ਨਿਕਲਿਆ ਅੱਜ।
ਫਣੀਆਂ ਰਿਹਾ ਉਹਦਾ ਵੀ।
ਵੜ ਜਾਣਾ ਨਾ, ਮੈਂ ਛੁਡਾ ਹੋਣਾ।
ਚੱਲ ਜਾ ਲੈਣ ਦੇ ਬਾਬਾ, ਅੱਜ ਹੈਗਾ ਵੀ ਐਤਵਾਰ।
ਐਤਵਾਰ ਆ ਬਾਬਾ, ਜਾ, ਜਾ।
ਬਹੁਤ ਹੀ ਮਿਹਨਤ ਕਰ ਰਹੀ ਹੈ।
ਆਹੋ, ਜਾਣਾ ਜੀ, ਜਾਣਾ ਦੇ।
ਇਹ ਆਇਆ ਵੀ ਇੱਧਰੋਂ ਹੀ ਹੋਣਾ ਬਾਬਾ।
ਘਰੇ ਨਾ ਵੜ ਜਾਵੇ।
ਉਹ
ਕੀ ਉੱਤੋਂ ਕਿਹੜਾ ਹਥੀਆ ਫੜਿਆ ਆ?
ਸਾਰਾ ਉਹ।
ਕੋਈ ਨਹੀਂ, ਕੋਈ ਨਹੀਂ, ਫੇਰ ਵੀ ਇਹਨੂੰ ਧਿਆਨ ਨਾਲ।
ਆਹੋ।
ਓਏ ਡੰਡਾ, ਸੱਟ ਨਾ ਵੱਜੇ ਉਹਦੇ।
ਨਹੀਂ, ਨਹੀਂ।
ਪਤਾ ਕਿੱਦਾਂ ਫੇਰ ਕੀੜੀਆਂ ਚੁੰਬੜ ਜਾਂਦੀਆਂ ਹੁੰਦੀਆਂ। ਉਹ
ਉਹ ਬੱਲੇ, ਉਹ ਡਿਜ਼ਾਈਨ ਪੂਰਾ ਮਗਰਲਾ ਮਗਰ ਨਾ। ਡਿਜ਼ਾਈਨ ਜਿਹਾ ਪੂਰਾ
ਇਹ ਹੈਗਾ ਕੋਬਰਾ ਆ।
ਕੋਬਰਾ ਆ।
ਬਾਹਰ ਲੱਗ ਜਾਈ ਆ, ਪਤਾ ਨਹੀਂ ਹੁੰਦਾ, ਇੱਕਦਮ ਹੀ ਆਉਂਦੇ।
ਨਹੀਂ, ਨਹੀਂ।
ਨਹੀਂ, ਨਹੀਂ, ਇੰਨੇ ਕਾ ਅੱਗੇ ਵੀ।
ਉਹ ਨਹੀਂ, ਨਹੀਂ, ਫੇਰ ਵੀ ਪਤਾ ਕਿ ਉਹਨਾਂ ਦੇ ਸੱਟ ਨਾ ਲੱਗ ਜਾਵੇ, ਕੀੜੀਆਂ ਕੂੜੀਆਂ ਲੜ ਜਾਣੀਆਂ।
ਵੜ ਜਾ ਤੈਨੂੰ।
ਗਾਂਹ ਹੀ ਕਰਦੇ ਮੈਂ ਕਹਿੰਦਾ।
ਡੋਟ ਲੱਗਦੀ ਇੱਥੇ ਸਾਰੀ।
ਇੱਥੋਂ ਫੇਰ ਨਾ ਆ ਜਾਵੇ ਲੱਗ ਗਿਆ।
ਏਦਾਂ ਨਹੀਂ ਹੋਣਾ।
ਤੁਰ ਪਿਆ, ਤੁਰ ਪਿਆ।
ਹੁਣ ਨਹੀਂ ਹੋਣਾ।
ਉਹ ਭਰਾਵਾ, ਸ਼ੁਕਰ ਕਰ ਮੈਂ ਉੱਥੇ ਨਟ ਕੱਸਣ ਡਿਆ ਤੇ ਮੇਰੇ ਪਿੱਛੇ।
ਅੱਛਾ।
ਭੱਜਾ ਆਈ ਮੱਥਿਆ ਸੀਗਾ। ਉੱਥੋਂ ਚਾਹ।
ਇੱਥੇ ਕਿੱਥੇ ਵੜ ਗਿਆ?
ਹੋ ਗਿਆ ਇੱਥੋਂ। ਆਹ ਰਿੱਛ ਵੜ ਗਿਆ ਭਾਈ।
ਹੈਂ?
ਉਹ ਇੱਥੋਂ ਕਿੱਥੇ ਚਲ ਗਿਆ?
ਉਹ ਦੇਖ ਲਾ।
ਹੈਂ?
ਕਿੱਥੇ ਗਿਆ?
ਰਿੱਛ ਵੜ ਗਿਆ। ਰਿੱਛ ਵੜ ਗਿਆ।
ਡੋਡੇ ਇੱਥੇ।
ਆਹੋ, ਆਹ।
ਬਸ ਜਾਣਾ ਦੇ।
ਚਲ ਠੀਕ ਹੈ, ਚਲੇ ਗਿਆ ਨਾ ਭਾਈ।
ਪਤਾ ਨਹੀਂ ਹੋ ਗਿਆ।
ਵੀ ਹੋ ਗਿਆ।
ਉਹ ਖੋਲ।
ਔਰ ਡੋਡੇ ਆ। ਜਿਹੜਾ ਤੁਹਾਡੇ ਨੂੰ ਵੀ।
ਕਹਿੰਦੇ ਚਲੋ ਬਾਬਾ।
ਪਿੱਛੇ ਹੀ ਮੁੰਡਾ।
ਅੰਦਰ ਚਲ ਗਿਆ, ਮੈਂ ਲੱਭਦਾ ਸੀ ਪੇਚਕਸ। ਮੈਨੂੰ ਮੁੰਡਾ ਇੱਥੇ ਲਾ ਕੇ ਬੂਹਾ ਲੱਗਦਾ, ਉਹ ਆ ਗਿਆ ਸੱਪ ਇੱਥੇ ਮਾਰ ਮਾਰ। ਤਾਂ ਬੂਹਾ ਖੋਲ੍ਹਣ ਲੱਗਾ, ਬੂਹੇ ਦੇ ਮੂਹਰੇ।
ਨਹੀਂ, ਨਹੀਂ, ਇਹ ਬਾਹਰੋਂ ਆਇਆ ਸੀ ਕਿ ਅੰਦਰੋਂ?
ਬਾਹਰੋਂ ਕਿਤੋਂ ਅੰਦਰ ਆ ਗਿਆ ਭਾਈ।
ਬਾਹਰਲਾ ਬੂਹਾ ਜਿਹਾ ਖੁੱਲ੍ਹਾ ਰਹਿੰਦਾ।
ਤੂੰ ਤੇ ਡਰ ਗਿਆ ਹੋਣਾ। ਤੂੰ ਕਹਿੰਦਾ ਨਾ ਪਾਪਾ ਮੇਰੇ ਨੂੰ ਅੱਗੇ ਸੱਪ ਨੇ ਪੈ ਏਦਾਂ ਕੀਤਾ।
ਤੌਲੀਆ ਏਦਾਂ ਹੱਥ ਤੇ ਪੈ ਕੇ ਨਾ, ਫੇਰ ਰੱਖ ਕੇ ਸਿਰ ਦੇ ਹੱਥ ਫੇਰ ਆਪਾਂ ਏਦਾਂ ਫੜ ਲੈਣਾ।
ਨਹੀਂ, ਉਦੋਂ ਨਾ ਭੱਜਾ ਐ ਜਾਂਦਾ ਹੀ ਆਵੇ ਅੰਦਰ ਨੂੰ ਐ। ਤਾਂ ਹੀ ਮੈਂ ਕਿਹਾ ਵੀ ਏਦਾਂ ਢਿੱਲਾ ਜਿਹਾ ਨਾ ਹੈਗਾ, ਏਦਾਂ ਤੇਜ਼ ਤੇਜ਼ ਹੀ ਕਦੇ ਇੱਧਰ ਚੱਲ ਜਾਂਦਾ, ਕਦੇ ਇੱਧਰ ਚੱਲ ਜਾਂਦਾ।
ਏਡਾ ਸੀ।
ਡਰ ਗਏ, ਤੂੰ ਜ਼ਿਆਦਾ ਵੱਡਾ ਕਰਤਾ।
ਨਹੀਂ, ਏਡਾ ਹੀ ਸੀ।
ਨਹੀਂ, ਨਹੀਂ, ਸੱਪ ਕਾਫੀ ਵੱਡਾ ਸੀ। ਪਾਣੀ ਆ ਦੇਖਿਆ ਕਿੱਦਾਂ ਚੱਕਿਆ ਸੀ।
ਏਦਾਂ ਤਾਂ ਡੰਡੇ ਜਿੱਡਾ।
ਲੈ ਬਾਬਿਓ, ਅੱਜ ਦਿਨ ਸੀਗਾ ਐਤਵਾਰ ਦਾ ਤੇ ਹੈਰੀ ਆ ਕੇ ਰਾਤੀਂ ਅਸੀਂ ਗਏ ਸੀ 0300 ਵਾਲੇ ਭਰਾ ਨੂੰ ਮਿਲਣ ਤੇ ਮੋਟਰਸਾਈਕਲ ਅੰਦਰ ਲਾ ਤਾ ਸੀਗਾ। ਉਹਦਾ ਕਰਕੇ ਉਹ ਮੋਟਰਸਾਈਕਲ ਇਹ ਕੱਢਣ ਲੱਗਾ ਬਾਹਰ ਤਾਂ ਮੋਟਰਸਾਈਕਲ ਦੇ ਵਿੱਚ ਹੀ ਚੜ੍ਹਿਆ, ਉੱਪਰ ਚੜ੍ਹਿਆ, ਬਾਹਰੋਂ ਆ ਗਿਆ।
ਬਾਹਰੋਂ ਆਇਆ, ਇੱਧਰੋਂ ਕਿਤੋਂ ਆਇਆ ਫਿਰ ਇੱਧਰੋਂ।
ਇੱਧਰੋਂ ਆਇਆ ਕਿਤੋਂ, ਮਗਰ ਹੀ ਇਹ ਲੱਗਦਾ ਪਿਆ ਸੀ, ਜੇ ਮੁੰਡਾ ਨਾ ਲੰਘਦਾ ਉਹਨੇ ਦੱਸ ਦਿੱਤਾ। ਕਹਿੰਦਾ ਮਗਰ ਤਾਂ ਤੇਰੇ ਸੱਪ ਵਾ। ਫੇਰ ਵੀ ਬਚਾਅ ਹੋ ਗਿਆ, ਬਾਬੇ ਨੇ ਮਿਹਰ ਕੀਤੀ ਭਰਾਵਾ। ਅੱਗੇ ਸੱਪ ਨੇ ਸਾਰੀ, ਤੁਹਾਨੂੰ ਪਤਾ ਹੀ ਆ ਮੇਰੇ ਨਾਲ ਕੀ ਹਾਲਾਤ ਹੋਇਆ ਸੀ, ਬੜਾ ਔਖਾ ਹੋ ਗਿਆ ਸੀ। ਚਲੋ ਬਾਬਾ ਫੇਰ ਵੀ ਕਿਰਪਾ ਕੀਤੀ। ਅੱਜ ਹੈਗੀ ਮੱਸਿਆ ਤੇ ਆਜੋ ਤੁਹਾਨੂੰ ਮੱਸਿਆ ਤੇ ਵੀ ਦਿਖਾਵਾਂਗੇ ਅੱਜ ਮੇਲਾ ਗੇਲਾ। ਉਹ
ਆਉਂਦੇ ਆਉਂਦੇ। ਆਹ ਕੁਰਸੀਆਂ ਵੀ ਰੱਖਣੀਆਂ।
ਕੁਰਸੀਆਂ ਰੱਖ ਲਿਆਓ, ਹੁਣ ਮੈਂ ਡਰ ਜਾਣਾ ਸੀ ਭੈਣ ਚੋ ਕੱਲਾ ਹੁੰਦਾ।
ਮੈਂ ਕਿਹਾ ਚਾਹ ਪੀ ਲੈਂਦੇ ਆ।
ਚਾਹ ਪੀ ਲੈਣੇ, ਮੈਂ ਕਿਹਾ ਤੂੰ ਭੂਆ ਮਾਰ ਚਾਹ।
ਮੈਨੂੰ ਦੱਸਿਆ ਇੱਥੇ ਤਾਂ ਇੱਦਾਂ ਲੰਘਦਾ ਪਿਆ ਸੀ ਮੁੰਡਾ ਨਾਲ ਦੇ ਕੋਲੋਂ, ਹੌਲੀ ਹੌਲੀ ਕਿਤੇ ਗੇੜੀ ਲਾਉਣ ਡਿਆ ਸੀ।
ਉਹ ਇੱਥੋਂ ਲੰਘਿਆ?
ਉਹਨੇ ਇੱਥੋਂ ਦੇਖ ਲਿਆ ਕਿਤੇ। ਉਹਨੇ ਮੈਨੂੰ ਉਦੋਂ ਹੀ ਅੰਦਰੋਂ ਆਵਾਜ਼ ਮਾਰਤੀ, ਕਹਿੰਦਾ ਓਏ।
ਰੱਖਿਆ ਨਹੀਂ, ਉਹ ਸਨੀ ਆ ਗਿਆ, ਮੈਂ ਕਿਹਾ ਫੜ ਤੂੰ ਭਰਾਵਾ ਚਾਹ ਪੀ ਜਾ। ਅਸੀਂ ਮੈਂ ਕਿਹਾ ਚੱਲੇ ਆ।
ਉਹ ਵੀ ਉਹਨਾਂ ਦੀ ਮੱਝ ਭੈਣ ਚੋ।
ਬੱਗਾ ਜਿਹਾ ਰੰਗ ਵਾ। ਅੱਜ ਆਪਾਂ ਪਹੁੰਚ ਚੁੱਕੇ ਆਂ ਪਿੰਡ ਮੇਲਾ ਤੇ ਜਤਿੰਦਰ ਸਿੰਘ ਵੀ ਮਿਲ ਚੁੱਕਾ। ਯੋ ਯੋ ਨਲੀ ਸਿੰਘ।
ਹਨੀ ਸਿੰਘ।
ਤੇ ਅੱਜ ਆਪਾਂ ਮੱਸਿਆ ਦਾ ਇੱਥੇ ਪੂਰਾ ਆ, ਦੇਖੋ ਪੰਪ ਵੀ ਮਿਲਦੇ ਆ, ਜਿੱਦਾਂ ਆਮ ਲੋਕੀ ਦਿੰਦੇ ਆ, ਇੱਥੇ ਹਵਾ ਭਰਨ ਲਈ ਪੰਪ ਵੀ ਤੁਸੀਂ ਲੈ ਸਕਦੇ ਆ। ਬਲਬ ਆ ਗਏ, ਪੱਖਾ, ਗਾਰੰਟੀ ਕੋਈ ਨਹੀਂ ਪਰ ਉਦਾਂ ਜਗਦੇ ਰਹਿੰਦੇ। ਆਹ ਬਾਬੇ ਦਾ ਦਰਬਾਰ ਆ ਗਿਆ, ਮੇਨ ਗੇਟ। ਸਾਰਾ ਹੀ ਤੁਹਾਨੂੰ ਦਿਖਾਉਣੇ ਅੱਜ ਵੀ ਕਿੱਦਾਂ ਕੀ ਹਿਸਾਬ ਕਿਤਾਬ ਆ। ਤੁਹਾਨੂੰ ਅੱਜ ਉੱਧਰ ਵੀ ਲੈ ਕੇ ਜਾਣਾ ਪਰਲੇ ਪਾਸੇ, ਜਿੱਧਰ ਪ੍ਰਸ਼ਾਦ, ਦਾਰੂ ਦਾ ਪ੍ਰਸ਼ਾਦ ਚੜ੍ਹਦਾ, ਉਹ ਵੀ ਤੁਹਾਨੂੰ ਦਿਖਾਵਾਂਗੇ ਸਾਰੇ ਜਣੇ। ਕਿੰਨੇ ਦੇ? 100 ਦੇ ਦੋ ਪੈਕਟ। 100 ਦੇ ਦੋ ਪੈਕਟ, ਮਤਲਬ ਛੇ 30 ਦਾ, ਕਿੰਨੇ ਦਾ ਪੈ ਗਿਆ ਭਾਈ?
ਮੈਨੂੰ 100 ਸੁਣਿਆ ਹੀ ਨਹੀਂ, ਮੈਂ ਕਿਹਾ।
30 ਦਾ ਪੈ ਗਿਆ ਇੱਕ ਪੀਸ।
100 ਦੇ ਦੋ ਭਾਈ, 50 ਦਾ ਇੱਕ ਪੈਕਟ।
100 ਦੇ ਦੋ, 50 ਦਾ ਇੱਕ, ਮਤਲਬ ਲਾ ਲਾ 15-20 ਦਾ ਪੈ ਗਿਆ। ਵਧੀਆ, ਇਹ ਲੈ ਲਓ।
ਲੈਂਦੇ ਭਾਈ।
ਹੈਂ? ਵੱਡੀਆਂ ਲੈਣੀਆਂ। ਲਾ ਤਾ ਫੇਰ ਦੇਸੀ ਗੁੜ ਮੱਸਿਆ ਤੇ। ਪਿਓਰ ਦੇਸੀ ਗੁੜ ਦੇਖੋ, ਟੌਫੀਆਂ ਨਾ ਖਾਇਆ ਕਰੋ। ਹਾਂਜੀ।
110 ਰੁਪਏ ਕਿਲੋ ਭਾਜੀ।
ਵਿੱਚ ਗਿਰੀਆਂ ਵੀ ਪਾਈਆਂ?
ਹਾਂਜੀ, ਗਿਰੀਆਂ ਵਾਲਾ ਵੀ ਹੈਗਾ ਭਾਜੀ ਗੁੜ, ਪੀਨਟ ਗੁੜ।
ਕਿੱਦਾਂ ਕਿਲੋ?
110 ਰੁਪਏ ਜੀ। ਜਿਹੜਾ ਮਰਜ਼ੀ ਆ, 110 ਰੁਪਏ ਕਿਲੋ ਆ ਜੀ। ਆਹ 120 ਰੁਪਏ ਕਿਲੋ ਆ। ਆਹ ਹਲਦੀ ਗੁੜ ਆ ਜੀ, 170 ਰੁਪਏ ਕਿਲੋ ਆ। ਚਾਹ ਬਣਾਉਣ ਵਾਲਾ 110 ਰੁਪਏ ਕਿਲੋ ਵਾਲਾ ਜੀ।
ਇਹ ਵਧੀਆ ਫੈਕਟਰੀ 'ਚ ਬਣਿਆ। ਕਿੱਥੇ ਆ ਆਪਣੀ?
ਇਹ ਭਾਜੀ ਕਾਹਲਵਾਂ ਲਾਗੇ ਆਪਣਾ ਥਿਗਲੀ ਹੈ ਜੀ।
ਥਿਗਲੀ, ਥਿਗਲੀ ਬਣੀ, ਬਹੁਤ ਵਧੀਆ। ਮੰਮੀ ਵੀ ਆ ਗਈ ਇੱਥੇ ਮੱਸਿਆ ਦੇਖਣ।
ਆ ਲੈ ਗੁਰਮੀਤੋ, ਫੋਟੋ ਕਰਾ ਲਾ।
ਚਾਹ ਫੋਟੋ ਕਰਾ ਲਾ, ਮੈਂ ਫੋਟੋ ਕਰਾ। ਚਾਹ ਚੂ ਪੀ ਲਈ?
ਹਾਂ, ਪੀ ਲਈ, ਫੁਲਕਾ ਵੀ ਖਾ ਆਏ ਆ।
ਕਿੰਨੀ ਵਾਰੀ ਪੀ ਕੇ ਆਏ?
ਅਸੀਂ ਦੋ ਵਾਰੀ, ਦੋ ਵਾਰੀ।
ਮੰਮੀ ਖੜੀ ਹੋ ਗਈ। ਚੱਲ ਠੀਕ ਆ, ਚੰਗਾ। ਫੋਟੋ ਕਰਾ ਲਾ ਜੀ। ਦੇਖ ਲਓ ਸਾਰਾ ਕੁਝ ਬੈਗ। ਹੁਣ ਆਪਾਂ ਇੱਥੇ ਚਾਹ ਦਾ ਲੰਗਰ ਵੀ ਪੀਣਾ, ਬਹੁਤ ਵਧੀਆ ਚਾਹ ਬਣਦੀ ਆ ਸਾਡੇ ਪਿੰਡ। ਇਹ ਬਾਬਾ ਕਾਹਨ ਦਾਸ ਦੀ ਜਗ੍ਹਾ ਆ ਜੀ, ਪਿੰਡ ਕਾਲਾ ਸੰਘਿਆਂ। ਇੱਥੇ ਬੜੇ ਲੋਕਾਂ ਦੀਆਂ ਸੁੱਖਾਂ ਪੂਰੀਆਂ ਹੁੰਦੀਆਂ। ਤੁਹਾਨੂੰ ਉੱਧਰ ਦੂਜੇ ਪਾਸੇ ਵੀ ਲੈ ਕੇ ਜਾਣਾ ਜਿੱਥੇ ਪ੍ਰਸ਼ਾਦ ਚੜ੍ਹਦਾ। ਤੇ ਆਹ ਸਾਈਡ ਨਵੀਂ ਬਗੀਚੀ ਬਣੀ ਆ ਫੁੱਲਾਂ ਦੀ, ਪਾਰਕ ਬਹੁਤ ਵਧੀਆ ਬਣੀ ਆ ਸਾਰੀ। ਤੁਹਾਨੂੰ ਦਿਖਾਉਣਾ ਮੈਂ ਵਿੱਚੋਂ। ਬਹਿਣ ਉੱਠਣ ਨੂੰ ਇੱਧਰ ਜਿੱਦਾਂ ਮਰਜ਼ੀ ਧੁੱਪੇ ਤੁਸੀਂ ਬਹਿ ਉੱਠ ਸਕਦੇ ਆ। ਅੱਜ ਮੱਸੇ ਵਾਲੇ ਦਿਨ ਬਹੁਤ ਖੁੱਲ੍ਹੀ ਡੁੱਲ੍ਹੀ ਆ ਪਾਰਕ। ਦੇਖੋ, ਸਾਰੀ ਪਾਰਕ ਬਣੀ ਹੈ। ਲੋ ਇਹਨੇ ਬੰਦਾ ਗੱਲਾਂ 'ਚ ਪਾਤਾ ਤੇ ਇਹਨੇ ਬਲਬ ਚੱਕ ਲਿਆ, ਕਹਿੰਦਾ ਦੁਕਾਨੇ ਬਲਬ ਹੈ ਨਹੀਂ ਸੀ। ਐਨਕਾਂ ਦੇਖ ਕਿੱਦਾਂ ਲਾਈਆਂ ਜਿੱਦਾਂ DC ਹੁੰਦੇ।
ਇਹ ਵੀ ਨਵੀਂ ਆ।
ਐਨਕਾਂ ਵੀ ਏਦਾਂ ਹੀ ਆ।
ਮੁੰਡਾ ਆ।
ਅੱਜ ਜਤਿੰਦਰ ਨੂੰ ਮੈਂ ਕਿਹਾ ਫੁੱਲੀ ਕੁਛ ਖਾਣਾ ਆ, ਵੀ ਤਾਂ ਨਿਆਣਾ ਆ, ਵੀ ਕੁਛ ਖਾ ਲੂਗਾ। ਆਹ ਸਾਰੇ ਮਤਲਬ ਭਾਈ ਨੂੰ ਵਿਹਲਾ ਹੀ ਕਰਤਾ ਇਹਨੇ।
ਤਿੰਨ ਖਾਧੇ।
ਤਿੰਨ ਇੱਥੇ ਹੀ ਪਾ ਲਿਆ ਗੋਗੜ ਦੇ ਵਿੱਚ।
ਭਾਜੀ, ਉਹ ਕੱਟ ਦੇਈਂ।
ਉਹ ਕੱਟ ਦੇਣੀ ਆ, ਕੱਟ ਦੇਣੀ ਆ, ਕੱਟ ਦੇਣੀ। ਬਾਬਾ ਚਾਹ ਲੈ ਆਂਦੀ ਭਰਾ ਨੇ ਬਾਹਰ ਹੀ। ਲੰਗਰ 'ਚ ਬਹਿ ਕੇ ਉਹਦਾ ਚਾਹ ਛਕਣੀ ਚਾਹੀਦੀ ਐ, ਹਟਦੇ ਨਹੀਂਗੇ। ਹੁਣ ਮੈਨੂੰ ਵੀ ਬਾਹਰ ਹੀ ਪੀਣੀ ਪੈਣੀ।
ਚਾਹ ਪੀਓ ਜੀ।
ਬਾਬਿਓ, ਇਹ ਸੀਗਾ ਜਿੱਦਾਂ ਮਤਲਬ ਮੇਨ ਗੁਰਦੁਆਰਾ ਜਿਹੜਾ ਇੱਧਰ ਜਿੱਥੇ, ਤੇ ਹੁਣ ਆਪਾਂ ਦੂਸਰੇ ਬੰਨੇ ਇਹਦੇ ਓਪੋਜ਼ਿਟ ਆ। ਇਹ ਨਹੀਂਗਾ ਵੀ ਹੁਣ ਕਈ ਵੀਰਾਂ ਨੇ ਕਹਿਣਾ ਵੀ ਇੱਧਰ ਮਤਲਬ ਗੁਰੂ ਗ੍ਰੰਥ ਸਾਹਿਬ ਵੀ ਰੱਖਿਆ, ਜਿੱਦਾਂ ਭੋਗ ਵੀ ਪੈਂਦੇ ਆ, ਮਤਲਬ ਕੋਈ ਦਿਨ ਹੋਵੇ ਨਹੀਂ ਤਾਂ ਰੋਜ਼ 5, 7, 10 ਭੋਗ ਹੁੰਦੇ ਹੀ ਆ। ਮਤਲਬ ਇੱਥੇ ਬੁੱਕ ਪਹਿਲਾਂ ਹੀ ਕਰਾਉਣੇ ਪੈਂਦੇ ਬਾਬਾ ਕਾਹਨ ਦਾਸ ਦੇ। ਤੇ ਹੁਣ ਦੂਸਰੀ ਸਾਈਡ ਆਪਾਂ ਚੱਲੇ ਆ, ਜਿੱਥੇ ਕਿ ਤੁਹਾਨੂੰ ਦਿਖਾਉਣ ਜਾ ਰਹੇ ਆ 5 ਤੇ 6 ਨੂੰ ਇਸ ਤਰੀਕ ਨੂੰ ਦਸੰਬਰ ਨੂੰ ਬਹੁਤ ਹੀ ਵੱਡਾ ਬੌਲਦਾਂ ਦਾ ਤੇ ਝੋਟਿਆਂ ਦਾ ਮੇਲਾ ਹੋਣ ਜਾ ਰਿਹਾ, ਜਿਨ੍ਹਾਂ ਵਿੱਚ ਫਸਟ ਤੋਂ ਲੈ ਕੇ 4 ਤਾਈਂ ਝੋਟਿਆਂ ਤੇ ਬੌਲਦਾਂ ਨੂੰ ਵੱਖ-ਵੱਖ ਮੋਟਰਸਾਈਕਲ ਪਹਿਲੇ ਇਨਾਮ ਤੋਂ ਚੌਥੇ ਇਨਾਮ ਤਾਈਂ ਦਿੱਤੇ ਜਾਣਗੇ। ਹੁਣ ਤੁਹਾਨੂੰ ਉਧਰਲੀ ਸਾਈਡ ਲੈ ਕੇ ਚੱਲੇ।
ਲੋਕੀ ਲੈ ਕੇ ਆਏ ਆਪਣੇ ਪਸ਼ੂ।
ਅੱਜ ਵੀ ਲੈ ਕੇ ਆਏ ਆ ਤੇ ਨਾਲੇ ਤੁਹਾਨੂੰ ਦਿਖਾਉਣੇ ਆ ਵੀ ਉੱਥੇ ਪ੍ਰਸ਼ਾਦ, ਸ਼ਰਾਬ ਦਾ ਪ੍ਰਸ਼ਾਦ ਕਿੱਦਾਂ ਚੜ੍ਹਦਾ, ਕਿੰਨੇ ਵੀਰਾਂ ਦੀਆਂ ਸੁੱਖਾਂ ਪੂਰੀਆਂ ਹੁੰਦੀਆਂ ਤੇ ਕਿੰਨੇ ਲੋਕੀ ਉੱਥੇ ਸ਼ਰਾਬ ਦਾ ਪ੍ਰਸ਼ਾਦ ਲੈ ਕੇ ਆਉਂਦੇ ਆ। ਤੇ ਕੋਈ ਵੀ ਵੀਰ ਬੈਡ ਕਮੈਂਟ ਨਾ ਕਰਿਓ ਮੇਰਾ ਭਰਾ, ਜਿਹੜੀ ਚੀਜ਼ ਆ ਉਹ ਦਿਖਾਉਣੇ ਆ ਵੀ ਇੱਥੇ ਬਹੁਤ ਲੋਕਾਂ ਦੀ ਸ਼ਰਧਾ ਆ। ਜੀ ਮੇਨ ਗੇਟ ਆ ਗਿਆ, ਜਿੱਦਾਂ ਦੂਜੇ ਪਾਸੇ ਜਿੱਧਰ ਤੁਹਾਨੂੰ ਦਿਖਾਉਣੇ ਆ ਵੀ ਪ੍ਰਸ਼ਾਦ ਵੀ ਖੁੱਲ੍ਹਾ ਚੜ੍ਹਦਾ ਤੇ ਇੱਥੇ ਮੇਲਾ ਹੋਣਾ ਆ। ਤੇ ਆਹ ਆਪਣਾ ਜਿਹੜਾ ਬੋਰਡ ਆ, ਤੁਹਾਨੂੰ ਦਿਖਾ ਦਿੰਨੇ ਆ।
ਮੇਲੇ ਦਾ ਬੈਨਰ ਆ।
ਬੈਨਰ ਜਿਹੜਾ ਛਪਿਆ ਆ, ਸਾਲਾਨਾ ਹਲਟ ਦੌੜ ਮੁਕਾਬਲਾ 5 ਅਤੇ 6 ਦਸੰਬਰ ਨੂੰ 24 ਨੂੰ। ਆਹ ਮੋਟਰਸਾਈਕਲ ਜਿਹਨੇ ਵੀਰਾਂ ਨੇ ਦਿੱਤੇ ਸਾਰਿਆਂ ਦਾ। ਆਹ ਦੇਖ ਲਓ, ਕਈ ਵੀਰ ਹੁਣ ਵੀ ਬੌਲਦ ਇੱਥੇ ਲੈ ਕੇ ਆਏ ਆ, ਕਿਉਂਕਿ ਜਿਹੜੇ ਵੀਰਾਂ ਨੇ ਇੱਦਾਂ ਦੌੜਨੇ ਆ ਇੱਥੇ ਤੇ 5, 7, 8 ਮਿੰਟ ਜੋ ਵੀ ਕਮੇਟੀ ਰੱਖੂਗੀ, ਉਹਦੇ ਵਿੱਚ ਕੁਛ ਮਾਰਨਾ ਨਹੀਂ ਹੁੰਦਾ। ਅੱਜ ਤੇ ਚਲੋ ਲਾ ਲਓ ਕੋਈ ਮੇਲਾ ਨਹੀਂ।
ਹਾਂ, ਆਹ ਛੱਡੋ ਹੁਣ ਇਹਨਾਂ ਨੇ। ਬਸ ਵੀ ਬਸ, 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 ਸ਼ਾਬਾਸ਼, ਸ਼ਾਬਾਸ਼।
ਤੇ ਇਹ ਕੱਲਾ ਭੱਜਣਾ ਹੀ ਨਹੀਂ, ਖੂਹ ਵੀ ਬਹੁਤ ਭਾਰਾ ਹੁੰਦਾ ਆ। ਜਿੱਦਾਂ ਆਹ ਖੂਹ ਆ, ਪੂਰਾ ਪਾਣੀ ਨਾਲ ਇੰਨਾ ਭਰ ਦਿੱਤਾ ਜਾਂਦਾ, ਟਿੰਡਾਂ ਵਿੱਚ ਪੂਰੀਆਂ ਭਰ ਕੇ ਆਉਣੀਆਂ। ਉਹਦੇ ਨਾਲ ਬੌਲਦਾਂ ਦਾ ਜ਼ੋਰ ਵੀ ਬਹੁਤ ਲੱਗਦਾ ਆ। ਆਹ ਚੀਜ਼ਾਂ ਹੁਣ ਲੱਭਦੀਆਂ ਨਹੀਂ ਗੀਆਂ ਕਿਤੇ ਦੇਖਣ ਨੂੰ। ਇਹ ਅੱਗੇ ਲੋਕੀ ਸਾਰੇ ਖੂਹਾਂ ਤੇ ਹੁੰਦੇ ਹੁੰਦੇ ਸੀ, ਹੁਣ ਤਾਂ ਬਹੁਤ ਘੱਟ ਵਾ। ਤੇ ਹੁਣ ਆਪਾਂ ਤੁਹਾਨੂੰ ਦੂਜੇ ਬੰਨੇ ਦਿਖਾਉਣੇ ਜਿੱਧਰ ਪ੍ਰਸ਼ਾਦ ਦਾ ਵੀ ਚੱਲਦਾ। ਆ ਲੈ ਰਾਤ ਆ ਇੱਥੋਂ। ਹੁਣ ਆਪਾਂ ਜਾਣਾ ਅੰਦਰਲੀ ਸਾਈਡ ਜਿੱਥੇ ਪ੍ਰਸ਼ਾਦ ਚੜ੍ਹਦਾ, ਉਸ ਜਗ੍ਹਾ ਤੁਹਾਨੂੰ ਦਿਖਾਉਣੇ। ਆਹ ਮੰਦਿਰ ਆ ਜਿੱਥੇ ਬਣਾਇਆ ਕਮੇਟੀ ਨੇ, ਧੰਨ ਧੰਨ ਬਾਬਾ ਕਾਹਨ ਦਾਸ, ਪਿੰਡ ਕਾਲਾ ਸੰਘਿਆਂ। ਤੇ ਲੋਕਾਂ ਦੀ ਦੇਖੋ ਇੱਦਾਂ ਸ਼ਰਧਾ ਲੈ ਕੇ ਆਉਂਦੇ ਇੱਥੇ ਪ੍ਰਸ਼ਾਦ। ਤੇ ਤੁਹਾਨੂੰ ਇੱਕ ਹੋਰ ਗੱਲ ਦੱਸਣੀ ਆ ਵੀ ਆਹ ਸਾਡੇ ਭਾਜੀ ਵੀ ਬੈਠੇ ਆ। ਸਤਿ ਸ਼੍ਰੀ ਅਕਾਲ ਭਾਜੀ, ਹੋਰ ਠੀਕ ਠਾਕ ਆ ਜੀ? ਤੇ ਆਹ ਸਾਰੇ ਜਿੰਨੇ ਵੀਰ ਹੈਗੇ ਆ ਦੇਖੋ, ਇਹ ਸਾਰੇ ਆਪਣੇ ਮਤਲਬ ਬਾਟੀਆਂ 'ਚ ਪੀਣ ਵਾਲੇ ਹੀ ਆ, ਕਿਉਂਕਿ ਇੱਥੇ ਪ੍ਰਸ਼ਾਦ ਲੈ ਕੇ ਇਹਨਾਂ ਨੂੰ ਹੀ ਵਰਤਾ ਦੇਣਾ ਸਾਰਿਆਂ ਨੂੰ। ਤੁਹਾਨੂੰ ਮੈਂ ਦਿਖਾ ਦਿੰਦਾ ਕਿੱਦਾਂ ਵਰਤਾਉਂਦੇ ਆ। ਇਹ ਪਰਦੇਸੀ ਬਾਬੂ ਵੀ ਵਿੱਚ ਜ਼ਿਆਦੇ ਆਪਣੇ।
ਏਦਾਂ ਇਹਨਾਂ ਨੇ ਵਰਤਾਉਣੀ।
ਹੈਲੋ ਭਾਜੀ, ਅੰਕਲ। ਹੈਲੋ
ਭਾਜੀ, ਅੱਗੇ ਆ ਜਾਓ। ਅਰੇ ਬਾਬਾ, ਹੋਰ ਥੋੜਾ।
ਥੋੜਾ ਪਾ ਦੇ ਬਾਬਾ ਇਹਨੂੰ। ਸਾਰਿਆਂ ਨੂੰ ਆਏ ਵੇ ਥੋੜੀ ਥੋੜੀ ਕਿ ਨਹੀਂ ਬਾਬਾ? ਪ੍ਰਸ਼ਾਦ ਹੀ ਹੁੰਦਾ ਇਹ। ਬਾਬੇ ਦੀ ਸੁੱਖ ਪੂਰੀ ਹੋਈ ਹੋਣੀ ਪਈ ਬਾਬਾ ਲੈ ਕੇ ਆਏ।
ਬਾਬਾ ਹੀ ਦੇਣ ਵਾਲਾ।
ਬਸ ਬਾਬਾ ਹੀ ਦੇਣ ਵਾਲਾ।
ਬਾਬਾ ਇੱਧਰ ਆ, ਉਧਰ ਆਈ ਜਾਣਾ, ਇੱਧਰ ਤੇ ਇੱਧਰ।
ਹੁਣ ਤੁਹਾਨੂੰ ਅੰਦਰ ਦਾ ਵੀ ਦਿਖਾਉਨੇ ਆ। ਆਹ ਵੀ ਦੇਖੋ, ਇੱਕ ਪੇਟੀ ਹੋਰ ਆ ਗਈ, ਆਈ ਜਾਣੇ ਇੱਥੋਂ। ਆ ਸਾਰੇ ਅੰਦਰ ਪ੍ਰਸ਼ਾਦ ਚੜਾਉਣ ਵਾਲੇ ਹੀ ਆ, ਜਿੰਨੀ ਵੀ ਸੰਗਤ ਆਉਂਦੀ, ਜਿਨ੍ਹਾਂ ਦੀਆਂ ਸੁੱਖਾਂ ਪੂਰੀਆਂ ਹੁੰਦੀਆਂ। ਤੁਹਾਨੂੰ ਫਰੰਟ ਤੋਂ ਦਿਖਾਉਣਾ ਮੈਂ। ਇੱਥੇ ਬਾਬਾ ਜੀ ਨੂੰ ਫੋਟੋ ਬਾਹਰ ਵੀ ਲੱਗੀ ਆ। ਇਹਨਾਂ ਨੂੰ, ਬਾਬਾ ਜੀ ਨੂੰ ਕੁੱਤਿਆਂ ਨਾਲ ਵੀ ਬਹੁਤ ਪਿਆਰ ਸੀ, ਨਾਲ ਹੀ ਰੱਖਦੇ ਸੀਗੇ। ਅਗਲੀ ਵਾਰ ਨੂੰ ਕਿੱਦਾਂ ਦੋਵਾਂ ਨੇ ਕੀ ਕਰਨਾ?
ਚਾਦਰਾ ਲਾਉਣਾ।
ਕੁੜਤਾ ਵੀ, ਚਾਦਰਾ ਤੇ
ਮੈਨੂੰ ਤਾਂ ਕੁੜਤੇ ਦੀ ਲੋੜ ਨਹੀਂ, ਮੈਂ ਕੱਲਾ ਚਾਦਰਾ ਹੀ ਇੱਥੇ ਬੰਨ੍ਹ।
ਤੇਰੇ ਤੇ ਚਾਦਰਾ ਹੀ ਧੌਣ ਤਾਈਂ ਆ ਜਾਣਾ।
ਨਹੀਂ, ਮੇਰੇ ਕੀ ਆਊਗਾ?
ਨਹੀਂ, ਤੇਰੇ ਤੇ ਜਚਣਾ ਫੇਰ ਵੀ।
ਜਚੂ ਫੇਰ।
ਮੇਰੇ ਭਾਈ ਟੈਂਟ ਵਾਲੀ ਚਾਨਣੀ ਨਹੀਂ ਹੁੰਦੀ।
ਪੂਰਾ। ਲੱਗਣਾ ਪੂਰਾ ਗੁੱਗੂ ਗਿੱਲ ਜਦ ਤੁਰੀ ਏਦਾਂ ਹਿਸਾਬ ਜਿਹਾ ਨਾ, ਤੁਰ ਕੇ ਦੱਸ ਤਾਂ। ਹਾਂ, ਜਿੱਦਾਂ ਲਾਗਾ ਲੱਗਾ ਹੁੰਦਾ। ਜਿੱਦਾਂ ਲਾਗਾ ਲੱਗਾ ਹੁੰਦਾ, ਏਦਾਂ ਤੁਰੀ। ਇੱਥੇ ਵੀ ਇੱਕ ਪਾਸੇ ਬਣਿਆ ਆ, ਜਿੱਦਾਂ ਬਾਬਾ ਜੀ ਨੂੰ ਕੁੱਤਿਆਂ ਨਾਲ ਵੀ ਬਹੁਤ ਪਿਆਰ ਸੀ ਤੇ ਇੱਥੇ ਜਦੋਂ ਵੀ ਕੋਈ ਤਾਜ਼ੀ ਮੱਝ ਸੂੰਦੀ ਆ ਜਾਂ ਕਿੱਦਾਂ, ਇੱਥੇ ਦੁੱਧ ਚੜਾ ਕੇ ਜਾਂਦੇ ਆ, ਪਹਿਲਾ ਦੁੱਧ ਇੱਥੇ ਪਾਉਂਦੇ ਆ। ਆਹ ਦੇਖੋ, ਮਤਲਬ 25-30 ਕੁ ਇੱਥੇ ਹੋਣੇ ਹੀ ਆ ਕੁੱਤੇ ਜਿਨ੍ਹਾਂ ਨੇ ਖਾਣਾ ਪੀਣਾ ਡੇਲੀ। ਜਦੋਂ ਵੀ ਕਿਸੇ ਦੀ ਮੱਝ ਸੂੰਦੀ ਆ ਤੇ ਇੱਥੇ ਚੜਾ ਕੇ ਜਾਂਦੇ ਆ ਇੱਕ ਸਾਈਡ ਤੇ। ਬਹੁਤ ਰੌਣਕ ਆ ਇੱਥੇ। ਇਹਨਾਂ ਚੀਜ਼ਾਂ ਤੇ ਮੋਟਰਸਾਈਕਲ ਮਿਲਣੇ ਉਦਣ ਨੂੰ ਜਿਨ੍ਹਾਂ ਨੇ ਇਦਾਂ ਭੱਜਣਾ।
ਲੱਭੂ ਕਾਲਾ ਸਿੰਘਿਆ ਵੀ ਤਿਆਰ ਕਰਦਾ ਮੇਲੇ ਲਈ ਆਪਣੀ ਜੋਗ। ਲੱਭੂ, ਤਿਆਰੀ ਐ ਤੀ? ਇਹ ਤਾਂ ਅੱਖਾਂ ਹੀ ਬਹੁਤ ਕੱਢਦਾ, ਕੱਬਾ ਹੀ ਲੱਗਦਾ। ਹੈਂ? ਅੱਛਾ, ਅੱਖਾਂ ਲੈਂਜ ਪਵਾਏ ਲੱਗਦੇ ਤੇ। ਹੈਂ? ਬੱਲੇ ਦੇਖੀਂ ਭਰਾਵਾ। ਆ ਸਾਡੇ ਜਾਨੀ ਭਰਾ ਨੇ ਵੀ ਦੋ ਮੋਟਰਸਾਈਕਲ ਦੇਣੇ ਆ ਇਹਦੇ ਵਿੱਚ। ਆਹ ਦੇਖੋ।
ਜਾਨੀ ਨੇ ਦੇਣੇ ਆ।
ਜਾਨੀ USA ਵੱਲੋਂ ਹੈ। ਉਹ ਸਾਡੇ ਵੀਰ ਨੇ। ਤੇ ਸਾਡਾ ਗੇਲੀ ਬਾਬਾ ਵੀ ਆ ਵਿੱਚ। ਆ ਬਾਬਾ ਜੀ ਦੇ ਭਗਤ ਪਏ ਆ, ਐਨ ਪੈਗ ਲਾ ਕੇ ਦੇਖੋ ਕਿੱਦਾਂ ਬਹੁਤ ਵਧੀਆ, ਜਿੱਦਾਂ ਮਤਲਬ ਇੱਥੇ ਇਦਾਂ ਹੀ ਬਾਬਾ ਜੀ ਦੇ, ਆਹ ਦੇਖ ਲਓ ਡੱਬ 'ਚ ਵੀ ਆ। ਬਾਪੂ, ਧੁੱਪ ਲੱਗਦੀ ਆ?
ਹਾਂ।
ਚੱਲ ਬਹਿ ਜਾਓ, ਕੋਈ ਨਹੀਂ, ਕੋਈ ਨਹੀਂ, ਬੈਠੇ ਰਹੋ। ਇਹ ਆਹ ਦੇ ਵੀਰ ਕਿੱਦਾਂ ਪਿਆ।
ਰਾਤ ਨੂੰ ਹੁਣ ਅਸੀਂ ਉੱਠ ਕੇ ਵੇਖ ਲੱਭਣੀ।
ਇੱਥੇ ਇਦਾਂ ਹੀ ਚੱਲਦਾ ਕੰਮ। ਇੱਥੋਂ ਤੁਹਾਨੂੰ ਗਲਾਸੀਆਂ ਮਿਲ ਜਾਣੀਆਂ। ਇੱਥੇ ਟੂਟੀਆਂ ਲੱਗੀਆਂ, ਪੀ ਲਿਓ, ਪ੍ਰਸ਼ਾਦ ਆਉਣਾ। ਤੇ ਇਹ ਦੂਸਰੀ ਸਾਈਡ ਤੇ ਆ, ਜਿੱਥੇ ਪਹਿਲੇ ਜਿੱਥੇ ਚੜ੍ਹਦੀ ਹੁੰਦੀ, ਇਹ ਪਹਿਲਾ ਮੰਦਿਰ ਆ, ਤੇ ਕਮੇਟੀ ਨੇ ਉੱਧਰ ਬਣਾ ਲਿਆ ਸੀਗਾ। ਇੱਕ ਉੱਧਰ ਵੀ ਭਗਤ ਪਿਆ ਬਾਬੇ ਦਾ। ਇਹ ਅੰਦਰ ਇੱਥੇ ਜਗ੍ਹਾ ਆ ਜੀ, ਇੱਥੇ ਪ੍ਰਸ਼ਾਦ ਚੜ੍ਹਦਾ ਆ। ਸੇਵਾਦਾਰ ਬੈਠੇ ਆ ਬਾਬੇ ਦਾ। ਇੱਥੇ ਹੈ ਨਾ ਇੱਕ ਸਾਈਡ ਤੇ ਸ਼ਿਵ ਬਾੜੀ ਵੀ ਬਣਾਈ ਆ, ਜਿੱਦਾਂ ਸ਼ਿਵ ਬਾੜੀ ਆ, ਮੰਦਿਰ ਬਹੁਤ ਸੋਹਣਾ ਬਣਿਆ। ਹੁਣ ਮੈਂ ਤੁਹਾਨੂੰ ਅੰਦਰੋਂ ਨਹੀਂ ਦਿਖਾ ਹੋਣਾ। ਹੈਲੋ, ਉਹ ਦੇਣੀ ਆ ਹੁਣ ਜਾ ਕੇ ਕੁਰਸੀਆਂ ਦੇ ਦੇਣਾ। Okay, okay. ਤੇ ਇੱਥੇ ਸ਼ਿਵ ਜੀ ਦੀ ਬਹੁਤ ਵੱਡੀ ਮੂਰਤੀ ਆ, ਦੇਖੋ। ਮੇਰੇ ਖਿਆਲ ਨਾਲ ਹੁਣ ਮੈਨੂੰ ਪਤਾ ਨਹੀਂ ਵੀ ਆਮ ਜਿੱਡੇ ਵੀ ਵੱਡੇ ਦਰਖਤ ਆ, ਸਾਰਿਆਂ ਨਾਲੋਂ ਉੱਚੀ ਆ। ਸ਼ਿਵ ਜੀ ਮਹਾਰਾਜ ਦੀ ਮੂਰਤੀ ਬਹੁਤ ਵੱਡੀ ਆ, 120 ਫੁੱਟ ਵਾ ਇਹ ਜੀ, 120 ਫੁੱਟ।
ਸ਼ਿਵਾ ਜੀ ਸਾਡੇ ਮੱਝਾਂ ਚਾਰਦੇ, ਵਿੱਚ ਵੜ ਗਿਆ ਝੋਟਾ। ਸ਼ਿਵਾ ਨੇ ਲਾਇਆ ਕੋਟਾ, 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 ਕੋਟਾ। ਸਾਡੇ ਸ਼ਿਵਾ ਨੇ ਲਾਇਆ ਕੋਟਾ। ਸ਼ਿਵਾ ਜੀ ਸਾਡੇ ਜਿੰਮ ਨਹੀਂ ਲਾਉਂਦੇ, ਸ਼ਿਵਾ ਜੀ ਸਾਡੇ ਜਿੰਮ ਨਹੀਂ ਲਾਉਂਦੇ, ਉੱਦਾਂ ਹੀ ਡੋਲਾ ਮੋਟਾ। ਸ਼ਿਵਾ ਨੇ ਲਾਇਆ ਕੋਟਾ, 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 ਕੋਟਾ।
ਇਹ ਪਤਾ ਨਹੀਂ ਕੀ ਖਾਧਾ ਇਹਦਾ, ਹੋਰ ਹੀ ਚੀਜ਼ਾਂ ਕਰੀ ਜਾਂਦਾ।
ਏਦਾਂ ਜਦੋਂ ਕੋਈ ਆਉਂਦਾ ਨਾ ਲੈ ਕੇ ਪ੍ਰਸ਼ਾਦ, ਏਦਾਂ ਘੇਰ ਲੈਂਦੇ ਫੇਰ। ਪੂਰਾ ਰਸ਼ ਪੈ ਜਾਂਦਾ, ਰਸ਼। ਪੂਰਾ ਸੰਗਤ ਆ ਕੇ ਮੇਲਾ। ਲਓ ਜੀ, ਇੱਥੇ ਏਦਾਂ ਕੱਪੜੇ ਦੀ ਵੀ ਬਹੁਤ ਸ਼ਾਪਿੰਗ, ਰੈਣਕ ਬਾਜ਼ਾਰ ਵਾਂਗੂ ਬਾਹਰ ਬਾਜ਼ਾਰ ਲੱਗਾ ਪੂਰਾ ਟੌਪ ਦਾ। ਤੁਸੀਂ ਜੀਨਾਂ ਲੈ ਸਕਦੇ ਆ ਇੱਥੇ। ਦੇਖੋ, ਗਰਮ ਪਜਾਮੇ ਪਰਦੇਸੀ ਬਾਬੂਆਂ ਲਈ। ਪੂਰੇ ਮਤਲਬ ਇੱਥੇ ਜੋਰਾਂ ਸ਼ੋਰਾਂ ਤੇ ਪੂਰਾ ਰੈਣਕ ਬਾਜ਼ਾਰ ਹੀ ਬਣ ਗਿਆ। ਗਰਮ ਕੋਟੀਆਂ, ਸ਼ਾਲ, ਕੰਬਲ। ਕਿੰਨੇ ਕਿੰਨੇ ਰੁਪਈਏ? 20 ਰੁਪਈਏ? 20 ਰੁਪਈਏ, ਜਿਹੜੀ ਮਰਜ਼ੀ ਚੱਕੋ। ਕਿੱਦਾਂ? ਆਨ ਮਾਤਾ ਬੈਠੀ ਆ।
ਉਹ 50 ਦਾ ਪਜਾਮਾ ਹੀ ਚੁੰਨੀ ਮੰਨੇ।
100 ਰੁਪਏ, 100 ਰੁਪਏ, 100 ਰੁਪਏ, 100 ਰੁਪਏ।
ਤੇ 100 ਕਹਿੰਦਾ, 9 ਕਹਿੰਦਾ ਸੀ।
100, ਨੌਆਂ ਦੀ ਤੈਨੂੰ ਜਰਾਬਾਂ ਵੀ ਨਹੀਂ ਮਿਲਣੀਆਂ ਤੇ। ਹੁਣ ਆਪਾਂ ਕਿਸੇ ਨੂੰ, ਹੈ ਉਹ ਇੱਥੇ ਸ਼ਾਪਿੰਗ ਕਰਕੇ अच्छा लगता है? कपड़ा खरीद के अच्छा लगता है?
ਨਹੀਂ। ਜਾ ਫੇਰ ਚੱਢਾ ਕਨੈਕਸ਼ਨ ਤੇ ਜਾ।
ਨਹੀਂ, ਵਧੀਆ ਸਮਾਂ ਸਸਤਾ ਮਿਲ जाता है ਯਾਰ।
ਆ ਰਾਤੀਂ ਛਬੀਲ ਚ ਡਿੱਗਾ ਸੀ ਨਾ, ਝੂਠ ਨਾ ਬੋਲੀਂ।
ਨਹੀਂ, ਛਬੀਲ ਚ ਨਹੀਂ।
ਛਬੀਲ ਚ।
ਥੋੜ੍ਹੇ ਜਿਹੇ ਹੁਣ ਪਕੌੜੇ ਖਾਣ ਲੱਗੇ ਆਪਾਂ।
ਭਾਈ, ਆਹ ਪਾ ਦੀ ਯਾਰ ਵਿੱਚ।
ਇਹ ਤੇ ਬਾਬੇ ਦੇ ਦਰਬਾਰ ਦੇ ਮੂਹਰੇ ਹੀ ਆ ਸ਼ੌਪ।
ਆਹ ਅੱਧਾ ਕਿਲੋ ਕਰਨੇ।
ਲਓ ਜੀ, ਇਹ ਸਾਡੇ ਪਿੰਡ ਦਾ ਮੇਲਾ ਸੀਗਾ ਤੇ ਹੋਰ ਵੀ ਬਹੁਤ ਭਰਿਆ, ਬਹੁਤ ਚੀਜ਼ਾਂ ਦਿਖਾਉਣ ਨੂੰ ਵੀ ਵਲੌਗ ਬਹੁਤ ਵੱਡਾ ਹੋ ਜਾਣਾ। ਤੇ ਇੱਥੇ ਹੀ ਕਰਦੇ ਆ ਸਮਾਪਤੀ। ਤੇ ਜਿਉਂਦੇ ਵੱਸਦੇ ਰਹੋ, ਚੜ੍ਹਦੀ ਕਲਾ ਚ ਰਹੋ। Okay, bye. ਜਹਾਜ਼ ਜਹੂਜ਼ ਵੀ ਉੱਡਣ ਡਏ ਆ ਇੱਥੇ। Okay, bye. ਤੇ ਆਪਣਾ ਜਹਾਜ਼ ਆ ਗਿਆ। ਚਲੋ ਬੈਠੋ ਇਮੂ ਇਹਦੇ ਵਿੱਚ, ਕਰੀਏ ਉਡਾਨ।
ਭਾਈ, ਮੈਂ ਚਲਾਉਣਾ ਯਾਰ।
ਤੇ ਸਾਡਾ ਪਾਇਲਟ ਵੀ ਆ ਗਿਆ। ਮੂਹਰਿਓਂ ਚੱਕਿਆ ਜਾਣਾ ਵਾ ਪਾਇਲਟ। ਪਾਇਲਟ। ਚਲੋ ਫੇਰ ਚੱਲੀਏ। Okay, bye.